ਲੋਕ ਸਭਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਇਕਬਾਲ ਸਿੰਘ ਝੁੰਦਾ ਨੇ ਇੱਕ ਨੁੱਕੜ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਝੂਠੇ ਪ੍ਰਚਾਰ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ। ਸਿਹਤ ਸਹੂਲਤਾਂ ਹਸਪਤਾਲਾਂ ਵਿੱਚੋਂ ਡਾਕਟਰ ਨਾ ਹੋਣ ਕਾਰਨ ਖਤਮ ਹੋ ਰਹੀਆਂ ਹਨ। ਅੱਜ ਲੋੜ ਹੈ ਉਸ ਪਾਰਟੀ ਦੀ ਜਿਹੜੀ ਤੁਹਾਡੇ ਹੱਕਾਂ ਦੀ ਰਾਖੀ ਕਰ ਸਕੇ। ਹਲਕਾ ਇੰਚਾਰਜ ਜ਼ਾਹਿਦਾ ਸੁਲੇਮਾਨ ਨੇ ਕਿਹਾ ਕਿ ਜਿਸ ਧਰਤੀ ਤੋਂ ਭਾਈਚਾਰਕ ਸਾਂਝ ਦਾ ਸੁਨੇਹਾ ਪੂਰੀ ਦੁਨੀਆ ਵਿੱਚ ਮਿਸਾਲ ਬਣਿਆ ਹੋਵੇ, ਅੱਜ ਉਸ ਧਰਤੀ ਤੇ ਬਿਮਾਰੀਆਂ ਨਾਲ ਜੂਝ ਰਹੇ ਹੋਣ ਤੇ ਸਾਡੇ ਚੁਣੇ ਹੋਏ ਨੁਮਾਇੰਦਾ ਅੱਖਾਂ ਬੰਦ ਕਰੀ ਬੈਠੇ ਹੋਣ, ਅਜਿਹੇ ਲੀਡਰਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਇਸ ਲਈ ਲੋਕ ਸਭਾ ਲਈ ਸਾਧਾਰਨ ਪਰਿਵਾਰ ਚੋਂ ਐਡਵੋਕੇਟ ਇਕਬਾਲ ਸਿੰਘ ਝੁੰਦਾ ਨੂੰ ਵੋਟ ਪਾ ਕੇ ਪਾਰਲੀਮੈਂਟ ਵਿੱਚ ਭੇਜਣ ਦੀ ਲੋੜ ਹੈ। ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਹਾਂਜੀ, ਇੱਕ ਮਿੰਟ ਬੈਠੋ। ਡਾਕਟਰ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਰੱਖਣ। ਡਾਕਟਰ ਸਾਹਿਬ।
ਅਸਲਾਮੁਅਲੈਕੁਮ ਜੀ। ਮੈਂ ਪਾਰਟੀ ਦੀ ਤਰਫ ਤੋਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਹਾਂ, ਹਾਂਜੀ, ਤੋਂ ਪੇਸ਼ੇ ਤੋਂ ਵਕੀਲ ਸਾਹਿਬ, ਅੱਜ ਹਾਈ ਕਮਾਂਡ ਨੇ ਇਹਨਾਂ ਨੂੰ ਆਪਣਾ ਟਿਕਟ ਦੇ ਕੇ ਹਲਕਾ ਸੰਗਰੂਰ।
ਦਾ ਵੀ ਇਹੀ ਹੋਣਾ ਹੈ ਜੇ ਅਸੀਂ ਨਾ ਜਾਗੇ। ਇਹਨਾਂ ਲੋਕਾਂ ਦੇ, ਇਹਨਾਂ ਦਿੱਲੀ ਦੀਆਂ ਬੈਠੀਆਂ ਜਿਹੜੀਆਂ ਪਾਰਟੀਆਂ ਨੇ, ਇਹਨਾਂ ਦੇ ਪਿੱਛੇ ਲੱਗ ਕੇ ਇਹਨਾਂ ਨੂੰ ਵੋਟ ਦਿੰਦੇ ਰਹੇ ਤਾਂ ਪੰਜਾਬ ਚੋਂ ਕੀ, ਪੂਰੀ ਦੁਨੀਆ ਚੋਂ ਸਾਡੀ ਜਿਹੜੀ ਹੋਂਦ ਹੈ, ਖਤਮ ਹੋ ਜਾਏਗੀ।
ਬੀਬਾ ਜਾਹਿਦਾ ਸੁਲੇਮਾਨ ਜਿੰਦਾਬਾਦ! ਬੀਬਾ ਜਾਹਿਦਾ ਸੁਲੇਮਾਨ ਜਿੰਦਾਬਾਦ!
ਸਾਨੂੰ ਆਪਣੇ ਹੱਕਾਂ ਲਈ ਜਾਗਣ ਦੀ ਲੋੜ ਹੈ। ਸਾਨੂੰ ਇਹਨਾਂ ਲੀਡਰਾਂ ਤੋਂ ਸਵਾਲ ਕਰਨ ਦੀ ਲੋੜ ਹੈ, ਆਪਣੇ ਹੱਕਾਂ ਲਈ ਲੜਨ ਦੀ ਲੋੜ ਹੈ। ਅੱਜ ਹਸਪਤਾਲ ਦੀ ਹਾਲਤ ਦੇਖੋ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਹਸਪਤਾਲ 'ਚ ਡਾਕਟਰ ਤੱਕ ਨਹੀਂ ਹੈ, ਲੇਡੀਜ਼ ਡਾਕਟਰ ਨਹੀਂ ਹੈ। ਇੱਕ ਜ਼ਿਲ੍ਹਾ, ਅਸੀਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਮਲੇਰਕੋਟਲੇ ਨੂੰ ਜ਼ਿਲ੍ਹਾ ਬਣਵਾ ਲਿਆ। ਜ਼ਿਲ੍ਹੇ ਐਸੇ ਹੁੰਦੇ ਨੇ? ਕਦੇ ਸੋਚਿਆ ਜ਼ਿਲ੍ਹਿਆਂ ਦੀ ਹਾਲਤ ਇਹ ਹੁੰਦੀ ਹੈ? ਇਹ ਗਲੀਆਂ ਨਾਲੀਆਂ ਦੇਖੋ, ਸ਼ਰਮ ਆਉਂਦੀ ਹੈ ਜਦੋਂ ਅਸੀਂ ਇੱਥੇ ਅੰਦਰ ਗੁਜ਼ਰਦੇ ਹਾਂ ਕਿ ਵੀਹ ਸਾਲ, ਵੀਹ ਸਾਲ ਅਸੀਂ ਇਹਨਾਂ ਲੋਕਾਂ ਨੂੰ, ਬਾਹਰੀ ਲੋਕਾਂ ਨੂੰ ਦੇ ਦਿੱਤੇ ਤੇ ਇਹ ਗਲੀਆਂ ਨਾਲੀਆਂ ਨਹੀਂ ਦੇਖ ਸਕੇ। ਅੱਜ ਵੀ ਇਹ ਤੁਹਾਡੇ ਕੋਲ ਵੋਟ ਲੈਣ ਲਈ ਆਉਣਗੇ। ਇਹਨਾਂ ਨੂੰ ਪੁੱਛਿਓ ਕਿ ਠੀਕ ਹੈ, ਅਸੀਂ ਗਲੀਆਂ ਨਾਲੀਆਂ ਨਹੀਂ ਮੰਗਦੇ, ਕਹਿੰਦੇ ਨੇ ਨਾ ਕਿ ਇਹ ਛੋਟੇ ਲੋਕ ਨੇ, ਗਲੀਆਂ ਨਾਲੀਆਂ ਦੀ ਹੀ ਗੱਲ ਕਰਦੇ ਨੇ। ਚਲੋ ਅਸੀਂ ਗਲੀਆਂ ਨਾਲੀਆਂ ਨਹੀਂ ਮੰਗਦੇ, ਸਾਨੂੰ ਐਜੂਕੇਸ਼ਨ ਹੀ ਦੇ ਦਿਓ, ਸਾਡੇ ਹਸਪਤਾਲ ਹੀ ਬਣਾ ਦਿਓ। ਠੀਕ ਹੈ, ਕੁਝ ਤਾਂ ਕਰੋ। ਗਲੀਆਂ ਨਾਲੀਆਂ ਤਾਂ ਅਸੀਂ ਆਪ ਹੀ ਆਪਣੇ ਜਿਹੜੀ ਸੈਲਰੀਆਂ ਲਵਾਂਗੇ।
ਪੈਸੇ ਕਮਾਵਾਂਗੇ, ਉਹ ਇਕੱਠੇ ਕਰਕੇ ਬਣਾ ਲਾਂਗੇ, ਕੁਝ ਤਾਂ ਦੋ। ਬੜੇ ਅਫਸੋਸ ਨਾਲ ਕਹਿ ਰਹੇ ਹਾਂ, ਅਸੀਂ ਅੱਜ ਵੀ ਬੜੀ ਤਾਦਾਦ 'ਚ ਇਹਨਾਂ ਪਾਰਟੀਆਂ ਦੇ ਪਿੱਛੇ ਲੱਗੇ ਹੋਏ ਹਾਂ। ਅਸੀਂ ਕਾਂਗਰਸ ਦੇ ਪਿੱਛੇ ਲੱਗੇ ਹੋਏ ਹਾਂ, ਉਹ ਪਾਰਟੀ ਜਿਹੜੀ ਸਾਨੂੰ ਜਿਹੜੀ ਸਾਨੂੰ ਬੁਰੇ ਤਰੀਕੇ ਨਾਲ ਅੰਦਰੋਂ ਅੰਦਰੀ ਖਾ ਰਹੀ ਹੈ। ਬੀਜੇਪੀ ਅਸੀਂ ਸਮਝਦੇ ਹਾਂ ਸਾਡੀ ਖੁੱਲੀ ਦੁਸ਼ਮਣ ਹੈ। ਦੁਸ਼ਮਣ ਜਦੋਂ ਖੁੱਲਾ।
ਅੱਜ ਵੀਰੋ ਲੋੜ ਹੈ ਦੇਸ਼ ਨੂੰ ਧਰਮ ਨਿਰਪੱਖ ਅਤੇ ਇਹਨਾਂ ਫਿਰਕੂ ਤਾਕਤਾਂ ਦੇ ਖਿਲਾਫ ਖੜੇ ਹੋਣ ਦੀ, ਪਾਰਟੀਆਂ ਨੂੰ ਵੀ ਖੜੇ ਹੋਣ ਦੀ। ਕੱਲਾ ਵੋਟਾਂ ਦਾ ਮਸਲਾ ਨਹੀਂ ਹੁੰਦਾ, ਰਾਜ ਭਾਗ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਦੀ ਗੱਲ ਹੁੰਦੀ ਹੈ। ਸਮਾਜ ਦਾ ਹਰ ਵਰਗ ਸਰਕਾਰ ਤੋਂ ਸੰਤੁਸ਼ਟ ਹੋਣਾ ਚਾਹੀਦਾ, ਆਰਥਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ। ਬਿਨਾਂ ਕਿਸੇ ਡਰ ਔਰ ਭੈ ਦਾ ਜੀਵਨ ਮੁਹੱਈਆ ਕਰਨਾ ਦੇਸ਼ ਦੇ ਸਾਰੇ ਨਾਗਰਿਕਾਂ ਨੂੰ ਹਰ ਸਰਕਾਰ ਦਾ ਮੁੱਢਲਾ ਫਰਜ਼ ਹੈ, ਜੋ ਅੱਜ ਨਹੀਂ ਨਿਭਾਇਆ ਜਾ ਰਿਹਾ। ਇਸ ਗੱਲ ਦੀ ਚਿੰਤਾ ਸਮੁੱਚੇ ਦੇਸ਼ ਨੂੰ ਅੱਜ ਕਰਨ ਦੀ ਲੋੜ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨਾਲੋਂ ਸਮਝੌਤਾ ਤੋੜਿਆ, ਬੀਜੇਪੀ ਨਾਲੋਂ ਸਮਝੌਤਾ ਇਸ ਮੁੱਦੇ ਤੇ ਤੋੜਿਆ ਕਿ ਤੁਸੀਂ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਪੰਜਾਬ ਦੇ ਔਰ ਸਿੱਖ ਕੌਮ ਦੇ ਮਸਲਿਆਂ ਨੂੰ ਹੱਲ ਨਹੀਂ ਕਰ ਰਹੇ, ਤੁਸੀਂ ਕਿਸਾਨਾਂ ਦੇ ਬਾਰਡਰਾਂ ਤੇ ਬੈਠੇ ਨੇ ਉਹਨਾਂ ਦੇ ਮਸਲੇ ਨਹੀਂ ਹੱਲ ਕਰ ਰਹੇ। ਇਹ ਸਾਰੀ ਦਰਦ ਭਰੀ ਕਹਾਣੀ ਹੈ ਪੰਜਾਬ ਦੀ। ਸੋ ਵੀਰੋ, ਅਕਾਲੀ ਦਲ ਪੰਜਾਬ ਲਈ, ਘੱਟ ਗਿਣਤੀਆਂ ਲਈ, ਪੰਜਾਬ ਦੀਆਂ ਹੱਕੀ ਮੰਗਾਂ ਲਈ, ਪੰਜਾਬ ਦੀ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਲਈ ਹਮੇਸ਼ਾ ਤੁਹਾਡੇ ਹੱਕਾਂ ਦਾ ਪਹਿਰੇਦਾਰ ਬਣ ਕੇ ਖੜੇਗਾ। ਅੱਜ ਲੋੜ ਹੈ ਕਿ ਪੰਜਾਬੀਆਂ ਨੂੰ ਆਪਣੀ ਮਾਂ ਪਾਰਟੀ ਨਾਲ ਡਟ ਕੇ ਖੜਨ ਦੀ ਲੋੜ ਹੈ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕੋਈ ਬੀਜੇਪੀ, ਕੋਈ ਕਾਂਗਰਸ, ਕੋਈ ਆਮ ਆਦਮੀ ਪਾਰਟੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰ ਨਹੀਂ ਹੋ ਸਕਦੀ। ਇਹ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ ਔਰ ਦਿੱਲੀ ਦੇ ਕਦੇ ਵੀ ਪੰਜਾਬ ਨਾਲ ਇਨਸਾਫ ਨਹੀਂ ਕੀਤਾ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਔਰ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਲੜਾਈ ਲੜਦੀ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਭਾਵੇਂ ਘੱਟ ਗਿਣਤੀਆਂ ਦੀ ਗੱਲ ਹੈ, ਚਾਹੇ ਪੰਜਾਬ ਦੀ ਗੱਲ ਹੈ, ਅਸੀਂ ਤੁਹਾਡੇ ਹੱਕਾਂ ਦੇ ਪਹਿਰੇਦਾਰ ਬਣ ਕੇ ਵਿਚਰਾਂਗੇ। ਮਲੇਰਕੋਟਲੇ ਦੀ ਧਰਤੀ ਸੰਸਾਰ ਤੇ ਇੱਕ ਵੱਖਰੀ ਧਰਤੀ ਹੈ, ਇੱਥੇ ਵੱਖਰੀ ਕਿਸਮ ਦੇ ਇਤਿਹਾਸ ਸਿਰਜੇ ਗਏ ਨੇ। ਇੱਥੇ ਹਿੰਦੂ, ਸਿੱਖ, ਮੁਸਲਮਾਨ ਵੀਰ ਸਾਰੇ ਬੜੇ ਪਿਆਰ ਔਰ ਸਤਿਕਾਰ ਨਾਲ ਵਸਦੇ ਨੇ। ਇੱਥੇ ਵੀ ਫਿਰਕੂ ਲੀਹਾਂ ਤੇ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਥੇ ਕਦੇ ਲੋਕਾਂ 'ਚ ਨਫ਼ਰਤ ਨਹੀਂ ਹੋਈ। ਅੱਜ ਲੋੜ ਹੈ ਇਸ ਧਰਤੀ ਨੂੰ ਵੀ, ਦੇਸ਼ ਨੂੰ ਵੀ, ਪੰਜਾਬ ਨੂੰ ਵੀ ਕਿ ਸਾਨੂੰ ਅਮਨ ਔਰ ਸ਼ਾਂਤੀ ਦਾ ਪੈਗਾਮ ਦੇਣ ਵਾਲੇ ਲੀਡਰਾਂ ਦੀ ਲੋੜ ਹੈ। ਸਾਨੂੰ ਅਮਨ ਔਰ ਸ਼ਾਂਤੀ, ਭਾਈਚਾਰਕ ਸਾਂਝ ਪੈਦਾ ਕਰਨ ਵਾਲੀਆਂ ਪਾਰਟੀਆਂ ਦੀ ਲੋੜ ਹੈ। ਫਿਰਕਾ ਪ੍ਰਸਤੀ ਔਰ ਨਫ਼ਰਤ ਵਾਲੇ ਆਗੂਆਂ ਨੂੰ ਨਕਾਰੋ, ਉਹਨਾਂ ਨੂੰ ਆਪਦਾ ਰਸਤਾ ਦਿਖਾਓ ਔਰ ਜਿਹੜੇ ਲੋਕ ਪੰਜਾਬ ਦਾ ਮਾਹੌਲ ਸਾਜ਼ਗਾਰ ਬਣਾ ਕੇ ਰੱਖਣਾ ਚਾਹੁੰਦੇ ਨੇ, ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ ਦੇਖਣਾ।
ਯੂਥ ਦੀ ਰੈਲੀ ਹੋਈ ਹੈ ਜੀ, ਕਿੰਨਾ ਕੁ ਜ਼ਿਆਦਾ ਜਿਹੜਾ ਹੈਗਾ ਉਮੀਦਵਾਰ ਨੂੰ ਸਹਿਯੋਗ ਮਿਲ ਰਿਹਾ?
ਦੇਖੋ ਤੁਸੀਂ, ਅਗਰ ਅਸੀਂ ਗੱਲ ਕਰੀਏ ਤਾਂ ਉਮੀਦਵਾਰ ਨੂੰ ਜਿਹੜੇ ਆਪਣੇ ਝੁੰਦਾ ਸਾਹਿਬ ਨੇ, ਉਹਨਾਂ ਨੂੰ ਬਹੁਤ ਹੀ ਅੱਛਾ ਜਿਹੜਾ ਹੈ ਸਹਿਯੋਗ ਮਿਲ ਰਿਹਾ ਹੈ ਔਰ ਉਮੀਦ ਤੋਂ ਕਿਤੇ ਬਹੁਤ ਜ਼ਿਆਦਾ ਮਿਲ ਰਿਹਾ ਹੈ, ਕਿਉਂਕਿ ਲੋਕਾਂ ਦੀ ਡਿਮਾਂਡ ਵੀ ਹੈ। ਅੱਜ ਲੋਕ ਵੀ ਇਹ ਚਾਹੁੰਦੇ ਨੇ ਕਿ ਜਿਹੜਾ ਲੀਡਰ ਹੋਵੇ ਸਾਡਾ ਆਪਣਾ ਸੰਗਰੂਰ ਦਾ ਹੀ ਹੋਵੇ, ਕੋਈ ਬਾਹਰੋਂ ਲਿਆ ਕੇ ਲੀਡਰ ਲਗਾ ਦੇਣਾ ਔਰ ਉਹ ਕਿੰਨਾ ਕੁ ਕੰਮ ਕਰਦੇ ਨੇ, ਇਹ ਲੋਕ ਅੱਜ ਚੰਗੀ ਤਰ੍ਹਾਂ ਜਾਣਦੇ ਨੇ। ਇਹ ਲੋਕ ਇੱਥੇ ਆਉਂਦੇ ਨੇ, ਲੀਡਰ ਬਣਦੇ ਨੇ, ਜਿੱਤਦੇ ਨੇ, ਲੋਕਾਂ ਦੇ ਵੋਟਾਂ ਲੈਂਦੇ ਨੇ ਅਤੇ ਫਿਰ ਆਪਣੇ ਹਲਕਿਆਂ 'ਚ ਵਾਪਸ ਚਲੇ ਜਾਂਦੇ ਨੇ। ਉਹਦਾ ਨੁਕਸਾਨ ਜਿਹੜਾ ਹੁੰਦਾ ਉਸ ਜਿਹੜਾ ਜਿੱਦਾਂ ਜ਼ਿਲ੍ਹਾ ਸਾਡਾ ਸੰਗਰੂਰ ਹੈ, ਇਹਨੂੰ ਭੁਗਤਣਾ ਪੈਣਾ, ਮਲੇਰਕੋਟਲੇ ਨੂੰ ਭੁਗਤਣਾ ਪੈਣਾ, ਬਰਨਾਲੇ ਨੂੰ ਭੁਗਤਣਾ ਪੈਣਾ। ਤਾਂ ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ, ਉਹ ਆਪਣੇ ਉੱਥੇ ਕੋਠਿਆਂ 'ਚ ਜਾ ਕੇ ਬੈਠ ਜਾਂਦੇ ਨੇ। ਔਰ ਝੁੰਦਾ ਸਾਹਿਬ ਹਮੇਸ਼ਾ ਜਿ ਜਦੋਂ ਦੇ ਵੀ ਇਸ ਹਲਕੇ 'ਚ ਹੈਗੇ ਆ ਅਤੇ ਮਲੇਰਕੋਟਲੇ ਜਾਂ ਹੋਣ ਜਾਂ ਫਿਰ ਅਮਰਗੜ੍ਹ, ਜਿੱਥੇ ਵੀ ਉਹ ਰਹਿੰਦੇ ਨੇ, ਉਹਨਾਂ ਨੇ ਕਦੇ ਵੀ ਚੰਡੀਗੜ੍ਹ ਜਾ ਕੇ ਆਪਣੀ ਰਿਹਾਇਸ਼ ਨਹੀਂ ਬਣਾਈ। ਉਹ ਹਮੇਸ਼ਾ ਧੂਰੀ ਦੇ ਐਮ ਐਲ ਏ ਸੀ ਤਾਂ ਧੂਰੀ ਰਹੇ ਨੇ, ਅਮਰਗੜ੍ਹ ਦੇ ਸੀ ਤਾਂ ਅਮਰਗੜ੍ਹ ਰਹੇ ਨੇ ਅਤੇ ਇਨਸ਼ਾਅੱਲਾ ਉਹ ਆਉਣ ਵਾਲੇ ਟਾਈਮ 'ਚ ਵੀ ਇੱਥੋਂ ਦੇ ਹੀ ਆਪਣੇ ਜਿਹੜੇ ਕੰਮ ਨੇ ਮਲੇਰਕੋਟਲੇ ਦੇ ਵੀ ਕਰਨਗੇ, ਬਾਕੀ ਪੂਰੇ ਜ਼ਿਲ੍ਹੇ ਦੇ ਵੀ ਬਹੁਤ ਇਮਾਨਦਾਰੀ ਨਾਲ ਕੰਮ ਕਰਨਗੇ।
ਕਿਹੋ ਜਿਹਾ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਅੱਛਾ, ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ। ਲੋਕਾਂ ਨੇ ਹੁਣ ਨਕਾਰ ਦਿੱਤਾ ਜਿਹੜੀਆਂ ਬਾਕੀ ਪਾਰਟੀਆਂ ਸੀ, ਕਾਂਗਰਸ ਦਾ ਆਪਣੇ ਆਪ ਆਪਣਾ ਉਹਨਾਂ ਦਾ ਪਰਦਾ ਫਾਸ਼ ਹੋ ਚੁੱਕਿਆ ਔਰ ਆਮ ਆਦਮੀ ਨੇ ਜਿਹੜੇ ਝੂਠੇ ਵਾਅਦੇ ਕੀਤੇ, ਲਾਰੇ ਲਗਾਏ, ਉਹ ਤਾਂ ਬਿਲਕੁਲ ਕਿਤੇ ਸਟੈਂਡ ਹੀ ਨਹੀਂ ਕਰਦੀ ਇਹ ਪਾਰਟੀ।
ਉਮੀਦਵਾਰ।
ਮਲੇਰਕੋਟਲੇ ਨੂੰ ਅੱਜ ਤੱਕ ਜਿਹੜੇ ਆਮ ਪਾਰਟੀ ਦੋ ਸਾਲ 'ਚ ਕੋਈ ਮਤਲਬ ਮੰਤਰੀ ਨਹੀਂ ਬਣਾਇਆ, ਕੁਝ ਨਹੀਂ, ਜਦੋਂ ਕਿ ਹੋਣਾ ਚਾਹੀਦਾ। ਇਹਦੇ 'ਤੇ ਤੁਸੀਂ ਕੀ ਕਹੋਗੇ?
ਦੇਖੋ, ਇੱਕ ਤਾਂ ਗੱਲ ਇਹ ਹੈ ਕਿ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੂੰ ਆਪਣਾ ਜਿਹੜਾ ਉਹ ਐਮ ਐਲ ਏ ਬਣ ਤਾਂ ਜਾਂਦੇ ਨੇ, ਪਰ ਉਹਨਾਂ ਨੂੰ ਆਪਣਾ ਜਿਹੜਾ ਰੁਤਬਾ ਉਹੀ ਨਹੀਂ ਪਤਾ ਹੈ। ਉਹਨਾਂ ਨੇ ਕੀ ਕੰਮ ਕਰਾਉਣੇ ਨੇ, ਕਿਵੇਂ ਕਰਾਉਣੇ ਨੇ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈ ਕੁਛ। ਦੂਸਰੀ ਗੱਲ ਇਹ ਹੈ ਕਿ ਜਿਹੜੀਆਂ ਪਾਰਟੀਆਂ ਨੇ, ਉਹ ਮੁਸਲਮਾਨਾਂ ਨੂੰ ਵੈਸੇ ਹੀ ਖਤਮ ਕਰਨ 'ਤੇ ਲੱਗੀਆਂ ਹੋਈਆਂ ਨੇ। ਆਮ ਆਦਮੀ ਹੋਵੇ, ਉਹ ਵੀ ਬੀਜੇਪੀ ਦੀ ਬੀ ਟੀਮ ਹੈ, ਜਿਸ ਤਰੀਕੇ ਨਾਲ ਅਸੀਂ ਜਾਣਦੇ ਹਾਂ, ਸਾਰਿਆਂ ਨੂੰ ਪਤਾ ਹੈ। ਅਤੇ ਦੂਸਰੀ ਕਾਂਗਰਸ ਤਾਂ ਕਦੇ ਹੋ ਹੀ ਨਹੀਂ ਸਕਦੀ ਪੰਜਾਬੀਆਂ ਦੀ, ਨਾ ਕਿ ਮੁਸਲਮਾਨਾਂ ਦੀ। ਉਹਨਾਂ ਨੇ ਅੰਦਰੋਂ ਅੰਦਰ ਹਮੇਸ਼ਾ ਜਿਹੜੇ ਮੁਸਲਮਾਨਾਂ ਨੂੰ ਵੱਢਿਆ, ਉਹਨਾਂ ਨੂੰ ਯੂਜ਼ ਕੀਤਾ। ਸੱਤਰ ਸਾਲ ਯੂਜ਼ ਕਰਨ ਤੋਂ ਬਾਅਦ ਅੱਜ ਮੁਸਲਮਾਨਾਂ ਦੀ ਇੰਨੀ ਬਦਤਰ ਹਾਲਤ ਹੈ ਕਿ ਜੇ ਅਸੀਂ ਦੇਖੀਏ ਤਾਂ ਸਾਡੇ ਤੋਂ ਜ਼ਿਆਦਾ ਜਿਹੜੇ ਸਾਡੇ ਅਸੀਂ ਇੱਕ ਆਜ਼ਾਦ ਜਿਹੜਾ ਦੇਸ਼ 'ਚ ਗੁਲਾਮ ਕੌਮ ਸਭ ਤੋਂ ਸਾਡੇ ਤੋਂ ਬੜੀ ਕੋਈ ਕੌਮ ਨਹੀਂ ਹੈ ਜਿਹੜੀ ਗੁਲਾਮੀ ਦੀਆਂ ਇਸ ਜਕੜ 'ਚ ਫਸੀ ਹੋਈ ਹੈ।
ਜਾ ਰਹੇ ਹੋ ਲੋਕਾਂ ਵਿੱਚ ਵੀ ਚੱਲ ਰਹੇ ਹੋ।
ਦੇਖੋ, ਅੱਜ ਮਲੇਰਕੋਟਲਾ ਸ਼ਹਿਰ 'ਚ ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਬੀਬਾ ਜ਼ਾਹਿਦਾ ਸੁਲੇਮਾਨ ਜੀ ਦੀ ਔਰ ਸਾਡੇ ਯੂਥ ਵਿੰਗ ਦੇ ਸ਼ਹਿਰੀ ਪ੍ਰਧਾਨ ਖਿਜ਼ਰ ਜੀ ਦੀ ਅਗਵਾਈ 'ਚ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਔਰ ਜਿੰਨਾ ਯੂਥ, ਨੌਜਵਾਨ, ਮੁਹੱਲਾ ਨਿਵਾਸੀ ਪਿਆਰ ਸਤਿਕਾਰ ਨਾਲ ਆਏ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਕ- ਕਰਦੇ ਹਾਂ ਔਰ ਇਹ ਬੇਨਤੀ ਵੀ ਕਰਦੇ ਹਾਂ ਕਿ ਮਲੇਰਕੋਟਲੇ ਦੀ ਧਰਤੀ ਸੰਸਾਰ ਤੇ ਇੱਕ ਵੱਖਰੀ ਕਿਸਮ ਦੀ ਧਰਤੀ ਹੈ। ਇੱਥੇ ਵੱਖਰੇ ਕਿਸਮ ਦੇ ਇਤਿਹਾਸ ਸਿਰਜੇ ਗਏ ਨੇ। ਇਸ ਧਰਤੀ ਤੋਂ ਹਾਅ ਦਾ ਨਾਅਰਾ ਵੱਜਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਲੇ। ਇਹ ਸ਼ਹਿਰ ਹਿੰਦੂ, ਸਿੱਖ, ਮੁਸਲਿਮ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਸਾਰੇ ਬੜੇ ਖੁਸ਼ਹਾਲੀ, ਅਮਨ ਔਰ ਸ਼ਾਂਤੀ ਨਾਲ ਜੀਵਨ ਬਸਰ ਕਰ ਰਹੇ ਨੇ। ਵੱਖ-ਵੱਖ ਕਿਸਮ ਦੇ ਸਮਿਆਂ ਤੇ ਇੱਥੇ ਰਾਜਸੀ ਲੋਕ ਲਾਹਾ ਲੈਣ ਲਈ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਥੇ ਦੇ ਲੋਕਾਂ ਨੇ ਕਦੇ ਵੀ ਐਸੇ ਕਿਸਮ ਦੇ ਆਗੂਆਂ ਨੂੰ ਹਵਾ ਨਹੀਂ ਦਿੱਤੀ, ਉਹਨਾਂ ਦੀ ਗੱਲ ਤੇ ਕਦੇ ਫੁੱਲ ਨਹੀਂ ਚਾੜ੍ਹੇ। ਸੋ ਇਸ ਕਰਕੇ ਅਸੀਂ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਸੁਨੇਹਾ ਲੈ ਕੇ ਸ਼ੁਰੂਆਤ ਕੀਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਮਲੇਰਕੋਟਲਾ ਨਿਵਾਸੀਆਂ ਦਾ ਕਿ ਉਹ ਬਹੁਤ ਵੱਡੀ ਗਿਣਤੀ ਸਾਡੀ ਬੇਨਤੀ ਸੁਣਨ ਵੀ ਆਏ ਔਰ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਇਹ ਸੀਟ ਪੰਜਾਬ ਔਰ ਪੰਥ, ਪੰਜਾਬ ਔਰ ਘੱਟ ਗਿਣਤੀਆਂ ਦੇ ਭਲੇ ਲਈ ਪਾਰਟੀ ਦੀ ਝੋਲੀ ਪਾਵਾਂਗੇ।
ਕੀ ਲੱਗਦਾ ਸਰ, ਤੁਹਾਡੇ ਮੁਕਾਬਲੇ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚੋਂ ਕਿਸੇ ਵੀ ਪਾਰਟੀ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਹੈਗਾ, ਬਾਹਰੋਂ ਹੀ ਨੇ ਸਾਰੇ?
ਦੇਖੋ, ਉਮੀਦਵਾਰ ਕੋਈ ਕਿਤੋਂ ਦਵੇ, ਉਹ ਉਹਨਾਂ ਦੀ ਪਾਰਟੀਆਂ ਦੇ ਫੈਸਲੇ ਨੇ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਜਿਹੜਾ ਵਿਅਕਤੀ ਹਲਕੇ ਨਾਲ ਜਿਹਦੀ ਕੋਈ ਨੇੜਤਾ ਨਹੀਂ, ਜਿਹਦਾ ਹਲਕੇ ਨਾਲ ਕੋਈ ਸੰਬੰਧ ਨਹੀਂ, ਉਹਨਾਂ ਲੋਕਾਂ ਦਾ ਤੇ ਉਹ ਨਹੀਂ ਹੁੰਦਾ ਇਲਾਕੇ ਨਾਲ। ਉਹ ਸਿਰਫ ਅਹੁਦਾ ਲੈਣ ਲਈ ਆਉਂਦੇ ਨੇ, ਉਹ ਕੰਮ ਕਰਨ ਲਈ ਨਹੀਂ ਆਉਂਦੇ। ਇਸ ਕਰਕੇ ਇਹ ਲੋਕਾਂ ਦੀ ਪਛਾਣ ਕਰਨ ਦੀ ਲੋੜ ਹੈ। ਲੀਡਰਾਂ ਦਾ ਕਿਰਦਾਰ ਵੀ ਦੇਖੋ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵੀ ਦੇਖੋ। ਪਾਰਟੀ ਜਿਹੜੀ ਪੰਜਾਬ ਲਈ, ਜਿਹਦੇ ਲਈ ਤੁਸੀਂ ਵੋਟਾਂ ਮੰਗਦੇ ਹੋ, ਉਹ ਪਾਰਟੀ ਦੀ ਪੰਜਾਬ ਲਈ ਦੇਣ ਕੀ ਹੈ, ਇਹਦੇ ਬਾਰੇ ਵੀ ਸੋਚੋ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਤਿੰਨੋਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਦਿੱਲੀ ਤੋਂ ਲੁੱਟ ਖਸੁੱਟ ਹੋ ਰਹੀ ਹੈ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ ਕਿਤੇ ਪਹਿਰੇਦਾਰੀ ਨਹੀਂ ਹੋ ਰਹੀ। ਜੇ ਕੋਈ ਪਾਰਟੀ ਪੰਜਾਬ ਦੀ ਲੜਾਈ, ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਡਿਵੈਲਪਮੈਂਟ ਦੀ ਕੋਈ ਗੱਲ ਕਰਦੀ ਹੈ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ।
ਲੱਗਦਾ ਕਿ ਮਲੇਰਕੋਟਲਾ ਨਾਲ ਉਹਦਾ ਗੂੜਾ ਰਿਸ਼ਤਾ ਜੀ ਅਕਾਲੀ ਦਲ ਦਾ?
ਮਲੇਰਕੋਟਲੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਹੀ ਗੂੜ੍ਹਾ ਰਿਸ਼ਤਾ ਰਿਹਾ। ਸਾ ਸਮੁੱਚੀ ਸਿੱਖ ਕੌਮ ਦਾ ਬਹੁਤ ਗੂੜ੍ਹਾ ਰਿਸ਼ਤਾ ਰਿਹਾ, ਮੇਰਾ ਨਿੱਜੀ ਤੌਰ ਤੇ ਵੀ ਬਹੁਤ ਗੂੜ੍ਹਾ ਰਿਸ਼ਤਾ ਰਿਹਾ ਔਰ ਅਸੀਂ ਮਲੇਰਕੋਟਲੇ ਨਾਲ ਬਹੁਤ ਨੇੜਿਓਂ ਜੁੜੇ ਵੀ ਹਾਂ ਔਰ ਮਲੇਰਕੋਟਲੇ ਦੇ ਬਹੁਤ ਵੱਡੀ ਪੱਧਰ ਤੇ ਪਰਿਵਾਰਾਂ ਨਾਲ ਨਿ- ਨਿੱਘੇ ਔਰ ਨਿੱਜੀ ਰਿਸ਼ਤੇ ਵੀ ਨੇ। ਸੋ ਪਾਰਟੀ ਨੂੰ ਹਮੇਸ਼ਾ ਮਲੇਰਕੋਟਲੇ ਨੇ ਪਿਆਰ ਦਿੱਤਾ, ਬਹੁਤ ਵੱਡਾ ਪਿਆਰ ਦਿੱਤਾ ਔਰ ਅਸੀਂ ਅੱਜ ਵੀ ਆਸ ਕਰਦੇ ਹਾਂ ਇਸ ਵਾਰ ਦੁਬਾਰਾ ਫਿਰ ਉਹ ਇਤਿਹਾਸ ਦੁਹਰਾਇਆ ਜਾਏਗਾ ਔਰ ਸ਼- ਮਲੇਰਕੋਟਲੇ ਤੋਂ ਵੀ ਔਰ ਸੰਗਰੂਰ ਪਾਰਲੀਮੈਂਟ ਹਲਕੇ ਚੋਂ ਵੀ ਅਕਾਲੀ ਦਲ ਵੱਡੀ ਲੀਡ ਹਾਸਲ ਕਰੇਗਾ।